ਗੱਲਬਾਤ ਹੁੰਦੀ ਹੈ ਬਸ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ DAMDAMI TAKSAAL ਦੇ ਵਿਦਿਆਰਥੀ ਸਿੰਘ, ਪੰਜਾਬ ਦੀਆਂ ਸਤਿਕਾਰ ਕਮੇਟੀਆਂ ਅਤੇ ਦਲ ਬਾਬਾ ਬਿਧੀ ਚੰਦ ਦੇ ਸਿੰਘਾਂ ਵੱਲੋਂ ਚੰਡੀਗੜ੍ਹ ਚੋਣ ਕਮਿਸ਼ਨ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਉਹਦਾ ਮੇਨ ਕਾਰਨ, ਮੇਨ ਵਿਸ਼ਾ ਇਹ ਹੈ, 2015 ਤੋਂ ਬਾਦਲ ਸਰਕਾਰ ਦੇ ਟਾਈਮ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ, ਪੋਥੀਆਂ ਤੇ ਗੁਟਕੇ ਸਾਹਿਬ ਦੀ ਵੱਖ-ਵੱਖ ਥਾਵਾਂ ਤੇ ਬੇਅਦਬੀ ਕੀਤੀ ਗਈ। ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਸਿੱਖਾਂ ਨੂੰ ਕੋਈ ਇਨਸਾਫ ਨਾ ਮਿਲਿਆ। ਸ਼ਾਂਤਮਈ ਢੰਗ ਦੇ ਨਾਲ ਸਿੱਖਾਂ ਵੱਲੋਂ ਇੱਕ ਰੋਸ ਧਰਨਾ ਲਾਇਆ ਗਿਆ, ਜਿਸ ਵਿੱਚ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ, ਪਰ ਪ੍ਰਸ਼ਾਸਨ ਨੇ ਸਰਕਾਰ ਦੀ ਸ਼ਹਿ ਤੇ ਨਿਰਦੋਸ਼ ਸਿੱਖਾਂ ਸ਼ਾਂਤਮਈ ਢੰਗ ਦੇ ਨਾਲ ਜਿਹੜੇ ਧਰਨਾ ਲਾ ਕਰਕੇ ਬੈਠੇ ਸਨ, ਅਨੇਕਾਂ ਨੂੰ ਡਾਂਗਾਂ ਦਾ ਸ਼ਿਕਾਰ ਬਣਾਇਆ ਤੇ ਦੋ ਸਿੰਘ ਗੋਲੀ ਦੇ ਨਾਲ ਸ਼ਹੀਦ ਕਰ ਦਿੱਤੇ ਗਏ। ਇਹ ਇਨਸਾਫ ਸਾਨੂੰ ਨਾ ਮਿਲ ਸਕਿਆ। ਵੱਖ-ਵੱਖ ਥਾਵਾਂ ਤੇ ਰੋਸ ਮੁਜ਼ਾਹਰੇ, ਰੋਸ ਧਰਨੇ ਹੋਏ। ਅਕਾਲੀ ਦਲ ਵੱਲੋਂ ਕੋਈ ਵੀ ਸਿੱਖ ਕੌਮ ਨੂੰ ਪੰਜਾਬ ਦੀ ਧਰਤੀ ਤੇ ਇਨਸਾਫ ਨਾ ਮਿਲਿਆ। ਪੰਜਾਬ ਤੇ ਕਾਂਗਰਸ ਸਰਕਾਰ ਆਈ ਤੇ ਅਕਾਲੀ ਦਲ ਸਰਕਾਰ ਵੱਲੋਂ ਵੀ ਇੱਕ ਕਮਿਸ਼ਨ ਬਣਾਇਆ ਗਿਆ। ਕਮਿਸ਼ਨ ਦੀ ਰਿਪੋਰਟ ਸਰਕਾਰ ਨੂੰ ਸੌਂਪੀ ਗਈ, ਪਰ ਅਕਾਲੀ ਦਲ ਵੱਲੋਂ ਉਹ ਰਿਪੋਰਟ ਨਾ ਤਾਂ ਜਨਤਕ ਕੀਤੀ ਗਈ ਤੇ ਨਾ ਪਤਾ ਲੱਗਾ ਕਿ ਦੋਸ਼ੀ ਕੌਣ ਆ। ਅਕਾਲੀ ਦਲ ਦੀ ਸਰਕਾਰ ਬਦਲੀ, ਅੱਗੇ ਕਾਂਗਰਸ ਦੀ ਸਰਕਾਰ ਬਣੀ, ਉਹਨਾਂ ਵੱਲੋਂ ਵੀ ਇੱਕ ਕਮਿਸ਼ਨ ਬਣਾਇਆ ਗਿਆ। ਉਹਦੀ ਰਿਪੋਰਟ ਵੀ ਵਿਧਾਨ ਸਭਾ ਦੇ ਵਿੱਚ ਜਨਤਕ ਤੌਰ ਤੇ ਕੀਤੀ ਗਈ, ਪਰ ਅਕਾਲੀਆਂ ਨੂੰ ਉਹ ਵੀ ਨਾ ਚੰਗੀ ਲੱਗੀ। ਸਰਕਾਰ ਨੇ ਉਸ ਕਮਿਸ਼ਨ ਦੀ ਰਿਪੋਰਟ ਦੇ ਆਧਾਰ ਤੇ ਇੱਕ ਵੱਡੇ ਉੱਚ ਅਧਿਕਾਰੀ ਅਫਸਰਾਂ ਦੀ ਟੀਮ ਤਿਆਰ ਕੀਤੀ ਗਈ। ਉਹ ਅਫਸਰ ਬੜੀ ਤਨਦੇਹੀ ਇਮਾਨਦਾਰੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਨਿਰਦੋਸ਼ ਸਿੱਖਾਂ ਤੇ ਗੋਲੀਆਂ ਕਿਹਨੇ ਚਲਾਈਆਂ, ਕਿਹਨੇ ਹੁਕਮ ਦਿੱਤਾ ਤੇ ਉਹ ਮੌਕੇ ਤੇ ਕਿਹੜੇ ਅਫਸਰ ਸਨ, ਬੜੀ ਤਨਦੇਹੀ ਦੇ ਨਾਲ ਉਹਨਾਂ ਨੇ ਇਹ ਕਾਰਗੁਜ਼ਾਰੀ ਨੂੰ ਬਾਖੂਬੀ ਨਿਭਾਇਆ, ਜਿਸ ਵਿੱਚ ਕੁਝ ਅਫਸਰ ਸਾਹਮਣੇ ਆਏ ਤੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਵੀ ਕੀਤਾ ਗਿਆ। ਇਹ ਚਲਦੀ ਚਲਦੀ ਰਿਪੋਰਟ ਬਾਦਲ ਪਰਿਵਾਰ ਤੇ ਜਾ ਕਰਕੇ ਰੁਕਦੀ ਹੈ, ਪਰ ਬਾਦਲ ਪਰਿਵਾਰ ਨੂੰ ਸਿੱਖਾਂ ਦਾ ਇਨਸਾਫ ਸ਼ਾਂਤਮਈ ਢੰਗ ਦੇ ਨਾਲ ਪਸੰਦ ਨਾ ਆਇਆ। ਜਿਸ ਤਰ੍ਹਾਂ ਹੁਣ ਚੋਣ ਜਾਬਤਾ ਲੱਗਾ, ਵਾਰ-ਵਾਰ ਸੁਖਬੀਰ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਚੋਣ ਕਮਿਸ਼ਨ ਤੇ ਦਬਾਅ ਵਾਰ-ਵਾਰ ਪਾਇਆ ਕਿ ਕਵੰਰ ਵਿਜੇ ਪ੍ਰਤਾਪ ਸਿੰਘ, ਜਿਹੜੇ ਕਿ ਬੜੇ ਇਮਾਨਦਾਰ ਅਫਸਰ ਆ, ਤਨਦੇਹੀ ਦੇ ਨਾਲ ਇਹ ਸਾਰਾ ਕੰਮ ਕਰਦੇ ਆ, ਪਰ ਵਾਰ-ਵਾਰ ਸੁਖਬੀਰ ਬਾਦਲ ਵੱਲੋਂ ਉਹਨਾਂ ਦੀ ਬਦਲੀ ਦੀ ਮੰਗ ਕੀਤੀ ਗਈ। ਬੀਤੇ ਦਿਨੀ ਚੋਣ ਕਮਿਸ਼ਨ ਚੰਡੀਗੜ੍ਹ ਨੇ ਕਵੰਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਕਰ ਦਿੱਤੀ ਗਈ। ਉਸ ਰੋਸ ਦੇ ਸਬੰਧ ਵਿੱਚ ਅੱਜ ਸਤਿਕਾਰ ਕਮੇਟੀਆਂ, DAMDAMI TAKSAAL ਦੀ ਵਿਦਿਆਰਥੀ ਦਲ ਬਾਬਾ ਬਿਧੀ ਚੰਦ ਦੇ ਕੁਝ ਸਿੰਘ ਚੋਣ ਕਮਿਸ਼ਨ ਚੰਡੀਗੜ੍ਹ ਨੂੰ ਆਪਣਾ ਮੰਗ ਪੱਤਰ ਦਿੱਤਾ, ਜਿਨ੍ਹਾਂ ਨੇ ਦਰਸਾਇਆ
ਉਹਨਾਂ ਨੇ ਕੀ ਜਵਾਬ ਦਿੱਤਾ?
ਸਾਡੇ ਨਾਲ ਇਹ ਧੱਕਾ, ਇਨਸਾਫ ਦੀ ਸਾਨੂੰ ਆਸ ਬੱਝੀ ਸੀ, ਪਰ ਹੁਣ ਸਾਡੀ ਇਨਸਾਫ ਜਿਹੜਾ ਸੀ ਉਹਦੇ ਤੇ ਪਾਣੀ ਫਿਰ ਗਿਆ। ਪਰ ਚੋਣ ਕਮਿਸ਼ਨ ਨੇ ਇਹ ਜਵਾਬ ਦਿੱਤਾ ਕਿ ਮੇਰੇ ਉੱਪਰੋਂ ਦਬਾਅ ਪਿਆ ਸੀ, ਦਬਾਅ ਪੈਣ ਦਾ ਕਾਰਨ ਮੈਂ ਕਵੰਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਦੇ ਆਰਡਰ ਕੀਤੇ ਆ। ਗੁਰਮੁਖੋ, ਇਹ ਸਾਨੂੰ ਅਹਿਸਾਸ ਕਰਾਇਆ ਜਾਂਦਾ ਕਿ ਹਿੰਦੁਸਤਾਨ ਆਜ਼ਾਦ, ਹਿੰਦੁਸਤਾਨ ਆਜ਼ਾਦ ਦੇ ਵਿੱਚ ਸਿੱਖ ਆਪਣੀ ਗੁਲਾਮੀ ਵਾਲੀ ਜ਼ਿੰਦਗੀ ਬਤੀਤ ਕਰਦੇ ਆ। ਕਿਉਂ? ਅਸੀਂ ਮੁਗਲਾਂ ਨਾਲ ਲੜੇ, ਅੰਗਰੇਜ਼ਾਂ ਨਾਲ ਲੜੇ, ਕਾਹਦੇ ਵਾਸਤੇ ਲੜੇ? ਦੇਸ਼ ਦੀ ਅਮਨ ਸ਼ਾਂਤੀ ਬਹਾਲ ਕਰਨ ਵਾਸਤੇ, ਦੇਸ਼ ਦੀ ਇੱਜ਼ਤ ਆਬਰੂ ਵਾਸਤੇ ਲੜੇ। ਆਜ਼ਾਦੀ ਦਾ ਨਿੱਘ ਸਿੱਖਾਂ ਨੂੰ ਇਹ ਮਿਲਿਆ ਕਿ ਵੱਖ-ਵੱਖ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਟਕੇ ਸਾਹਿਬ, ਪੋਥੀਆਂ ਦੀ ਬੇਅਦਬੀ ਆ, ਤੇ ਜੇਕਰ ਬੇਅਦਬੀ ਦੇ ਹੱਕ ਵਿੱਚ ਸਿੱਖ ਜਥੇਬੰਦੀਆਂ ਕੁਝ ਮੋਰਚਾ ਲਾਉਂਦੀਆਂ, ਉਹਨਾਂ ਨੂੰ ਡਾਂਗਾਂ ਦੀ ਮਾਰ, ਗੋਲੀਆਂ ਮਾਰ ਕਰਕੇ ਸ਼ਹੀਦ ਕੀਤਾ ਜਾਂਦਾ। ਇਹ ਸਾਨੂੰ ਅਹਿਸਾਸ ਕਰਾਇਆ ਜਾਂਦਾ ਕਿ ਹਿੰਦੁਸਤਾਨ ਆਜ਼ਾਦ ਹੈ। ਆਜ਼ਾਦ ਹਿੰਦੁਸਤਾਨ ਦੇ ਵਿੱਚ ਸਿੱਖ ਆਪਣੀ ਗੁਲਾਮੀ ਦੀ ਜ਼ਿੰਦਗੀ ਬਤੀਤ ਕਰਦੇ ਆ। ਅੱਜ ਦਾ ਸਾਡਾ ਇਹ ਹਾਲਾਤ ਪੰਜਾਬ ਦੀ ਧਰਤੀ ਤੇ ਬਣਿਆ। ਸਾਰੀਆਂ ਸੰਗਤਾਂ ਨੇ ਮੇਰੇ ਵੱਲੋਂ ਇਹ ਬੇਨਤੀ ਪ੍ਰਵਾਨ ਕਰਨੀ। ਮੈਂ ਆਪਣੇ ਵੱਲੋਂ ਸਮੂਹ ਸਿੰਘਾਂ ਦਾ, ਮੀਡੀਏ ਵਾਲੇ ਗੁਰਮੁਖਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਸਿੱਖ ਸਿੰਘਾਂ ਦੀ ਆਵਾਜ਼ ਨੂੰ ਮੀਡੀਏ ਦੇ ਰਾਹੀਂ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਪਹੁੰਚਾਉਣ ਦਾ ਆਪਣਾ ਕਾਰਜ ਜਿਹੜਾ, ਆਪਣੀ ਬਣਦੀ ਜਿਹੜੀ ਕਾਰਗੁਜ਼ਾਰੀ ਆ, ਬਾਖੂਬੀ ਨਿਭਾਈ। ਮੈਂ ਮੀਡੀਏ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਕੁਛ?